ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਸਾਡੀ ਕਿਚਨ ਦੇ ਵਿੱਚ ਅਜਿਹੇ ਦੋ ਬਰਤਨ ਨੇ, ਅਜਿਹੇ ਦੋ ਭਾਂਡੇ ਨੇ, ਜਿਨ੍ਹਾਂ ਨੂੰ ਤੁਸੀਂ ਕਦੇ ਵੀ ਆਪਣੇ ਘਰ ਦੇ ਵਿੱਚ, ਰਸੋਈ ਦੇ ਵਿੱਚ ਕਦੇ ਵੀ ਉਲਟਾ ਨਹੀਂ ਰੱਖਣਾ ਹੋਵੇਗਾ। ਸਿਰਫ ਇਹੀ ਨਹੀਂ ਕਿ ਇਹ ਸਿਰਫ ਦੋ ਬਰਤਨ ਹੀ ਨੇ ਜੋ ਦੱਸਣ ਦੇ ਲਈ ਅਸੀਂ ਅੱਜ ਦੀ ਵੀਡੀਓ ਤੁਹਾਡੇ ਲਈ ਬਣਾਈ ਹੈ। ਇਸ ਦੇ ਨਾਲ ਨਾਲ ਛੋਟੀ ਜਿਹੀ ਹੋਰ ਜਾਣਕਾਰੀ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਇਸ ਤੋਂ ਇਲਾਵਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਕੁਝ ਅਜਿਹੇ ਉਪਾਅ ਦੱਸਾਂਗੇ ਤੇ ਜਿਨ੍ਹਾਂ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਪਾਣੀ ਦੀ ਤਰ੍ਹਾਂ ਵਰਸੇਗਾ। ਤੇ ਇਸੇ ਤਰੀਕੇ ਦੇ ਨਾਲ ਜਦੋਂ ਅਸੀਂ ਇਹਨਾਂ ਬਰਤਨਾਂ ਨੂੰ ਵੀ ਮੂਧੇ ਮਾਰ ਦਿੰਨੇ ਆ ਤੇ ਸਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਕੁਝ ਗਲਤੀਆਂ ਹੋ ਜਾਂਦੀਆਂ ਨੇ ਤੇ ਜਿਨ੍ਹਾਂ ਗਲਤੀਆਂ ਦੇ ਕਰਕੇ ਸਾਡੀ ਜ਼ਿੰਦਗੀ ਦੇ ਉੱਪਰ ਕੁਝ ਮਾੜਾ ਪ੍ਰਭਾਵ ਪੈ ਜਾਂਦਾ ਹੈ। ਤੇ ਇਸੇ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਦੱਸਾਂਗੇ ਕਿ ਅਜਿਹੀਆਂ ਕੁਝ ਗਲਤੀਆਂ ਜੋ ਕਿ ਸਾਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਕਰਨੀਆਂ ਚਾਹੀਦੀਆਂ ਤੇ ਇਸ ਦੇ ਨਾਲ ਨਾਲ ਅਸੀਂ ਤੁਹਾਨੂੰ ਉਸ ਤੋਂ ਬਾਅਦ ਸਾਂਝਾ ਕਰਾਂਗੇ ਤੁਹਾਡੀ ਲਈ ਅੱਜ ਦੀ ਵੀਡੀਓ ਦੇ ਵਿੱਚ ਲਿਆਂਦਾ ਹੋਇਆ ਇੱਕ ਖਾਸ ਉਪਾਅ। ਸੋ ਇਸੇ ਤਰੀਕੇ ਦੇ ਨਾਲ ਇਹ ਸਾਰੀ ਜਾਣਕਾਰੀ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦੋ ਬਰਤਨਾਂ ਦੇ ਬਾਰੇ ਜੋ ਕਿ ਸਾਨੂੰ ਆਪਣੇ ਘਰ ਤੇ ਰਸੋਈ ਦੇ ਵਿੱਚ ਕਦੇ ਵੀ ਮੂਧੇ ਨਹੀਂ ਮਾਰਨੇ ਚਾਹੀਦੇ। ਇੱਕ ਤਾਂ ਇਹ ਤਵਾ ਤੇ ਦੂਸਰੀ ਚੀਜ਼ ਇਹ ਕੜਾਹੀ। ਇਹਨਾਂ ਦੋਨਾਂ ਬਰਤਨਾਂ ਨੂੰ ਤੁਸੀਂ ਹਮੇਸ਼ਾ ਯਾਦ ਰੱਖਣਾ ਹੈ ਕਿ ਕਦੇ ਵੀ ਆਪਣੇ ਘਰ ਦੇ ਵਿੱਚ ਜਾਂ ਰਸੋਈ ਦੇ ਵਿੱਚ ਰੱਖਦੇ ਹੋ ਤਾਂ ਤੁਸੀਂ ਪੁੱਠਾ ਕਰਕੇ ਨਹੀਂ ਰੱਖਣਾ। ਇਹ ਤੁਹਾਨੂੰ ਅਸੀਂ ਦੱਸ ਦਿੰਨੇ ਆ ਜਾਣਕਾਰੀ ਦੇ ਅਨੁਸਾਰ ਕਿ ਤਵਾ ਤੇ ਕੜਾਹੀ ਜਦੋਂ ਅਸੀਂ ਪੁੱਠੇ ਕਰਕੇ ਰੱਖ ਦਿੰਨੇ ਆ ਤੇ ਜਦੋਂ ਅਸੀਂ ਇਹਨਾਂ ਨੂੰ ਪੁੱਠੇ ਰੱਖ ਦਿੰਨੇ ਆ ਤੇ ਇਹਨਾਂ ਦਾ ਗਲਤ ਪ੍ਰਭਾਵ ਸਾਡੇ ਉੱਪਰ ਪੈਂਦਾ ਹੈ, ਕਿਉਂਕਿ ਹੁੰਦਾ ਕੀ ਹੈ ਕਿ ਇਹਨਾਂ ਨੂੰ ਪੁੱਠਾ ਕਰਕੇ ਇਹਨਾਂ ਦੇ ਉੱਪਰ ਬਹੁਤ ਸਾਰੀਆਂ ਤਾਂਤਰਿਕ ਕਿਰਿਆਵਾਂ ਕਰਦੇ ਆ ਬਹੁਤ ਸਾਰੇ ਲੋਕ। ਇਸ ਕਰਕੇ ਸਾਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਦੋਨਾਂ ਚੀਜ਼ਾਂ ਨੂੰ ਕਦੇ ਵੀ ਪੁੱਠਾ ਕਰਕੇ ਨਹੀਂ ਰੱਖਣਾ ਚਾਹੀਦਾ। ਇਸ ਗੱਲ ਨੂੰ ਖਾਸ ਕਰਕੇ ਤੁਸੀਂ ਧਿਆਨ ਦੇ ਵਿੱਚ ਰੱਖਿਓ।
ਤੇ ਇਸ ਤੋਂ ਇਲਾਵਾ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਤੁਸੀਂ ਕਦੇ ਵੀ ਆਪਣੀ ਕਿਚਨ ਦੇ ਵਿੱਚ ਜਦੋਂ ਰਾਤ ਨੂੰ ਖਾਣਾ ਬਣਾਉਂਦੇ ਹੋ, ਖਾਂਦੇ ਹੋ, ਤਾਂ ਕਿਚਨ ਨੂੰ ਹਮੇਸ਼ਾ ਸਾਫ਼ ਕਰਕੇ ਰੱਖੋ। ਕਿਚਨ ਦੇ ਵਿੱਚ ਕਦੇ ਵੀ ਤੁਸੀਂ ਜੂਠੇ ਭਾਂਡੇ ਨਾ ਰੱਖੋ। ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ, ਕਿਸੇ ਵਜ੍ਹਾ ਦੇ ਕਰਕੇ, ਮੁਸ਼ਕਿਲ ਕਰਕੇ ਤੁਸੀਂ ਉਹਨਾਂ ਬਰਤਨਾਂ ਨੂੰ ਤੁਸੀਂ ਸਾਫ਼ ਨਹੀਂ ਕਰ ਸਕਦੇ, ਜਾਂ ਫਿਰ ਤੁਸੀਂ ਆਪਣੇ ਘਰ ਦੇ ਵਿੱਚ ਕੰਮ ਕਰਨ ਵਾਸਤੇ ਹੈਲਪਰ ਮੇਡ ਰੱਖੀ ਹੋਈ ਹੈ ਤੇ ਤੁਹਾਨੂੰ ਹੁੰਦਾ ਹੈ ਕਿ ਉਹ ਮਾਰਨਿੰਗ ਦੇ ਵਿੱਚ ਕੰਮ ਕਰਨ ਆਉਣਗੇ ਤੇ ਆਪਣੇ ਆਪ ਬਰਤਨ ਸਾਫ਼ ਕਰ ਲੈਣਗੇ, ਤਾਂ ਤੁਸੀਂ ਕੀ ਕਰੋ ਕਿ ਇਹਨਾਂ ਬਰਤਨਾਂ ਨੂੰ ਆਪਣੀ ਰਸੋਈ ਦੇ ਵਿੱਚ ਨਾ ਰੱਖੋ, ਆਪਣੀ ਰਸੋਈ ਤੋਂ ਬਾਹਰ ਤੁਸੀਂ ਇਹਨਾਂ ਬਰਤਨਾਂ ਨੂੰ ਰੱਖ ਸਕਦੇ ਹੋ। ਤੁਸੀਂ ਆਪਣੇ ਘਰ ਦੇ ਵਿੱਚ ਕੋਈ ਵੀ ਬਾਲਕੋਨੀ ਬਣਾਈ ਹੋਵੇਗੀ, ਤੁਸੀਂ ਉੱਥੇ ਜਾ ਕੇ ਰੱਖ ਸਕਦੇ ਹੋ। ਤੁਸੀਂ ਆਪਣੀ ਜਿਹੜੀ ਰਸੋਈ ਦੇ ਵਿੱਚ ਕਦੇ ਵੀ ਜੂਠੇ ਭਾਂਡੇ ਨਹੀਂ ਰੱਖਣੇ ਰਸੋਈ ਦੀ ਸੈਲਫ ਦੇ ਉੱਪਰ। ਤੇ ਇਸੇ ਤਰੀਕੇ ਦੇ ਨਾਲ ਇੱਕ ਪਰਿਵਾਰ ਸੀ ਜੋ ਕਿ ਬਹੁਤ ਵਧੀਆ ਸੀ, ਆਪਣੇ ਘਰ ਦੇ ਵਿੱਚ ਬਹੁਤ ਵਧੀਆ ਉਹਨਾਂ ਦਾ ਕਾਰੋਬਾਰ ਸੀ। ਉਹਨਾਂ ਦੇ ਪਰਿਵਾਰ ਤੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਈ ਸੀ। ਪਰ ਉਹ ਹਮੇਸ਼ਾ ਇੱਕ ਗਲਤੀ ਕਰਦੇ ਸਨ ਕਿ ਜਦੋਂ ਵੀ ਆਪਣੇ ਘਰ ਦੇ ਵਿੱਚ ਖਾਣਾ ਖਾਣਾ ਤੇ ਖਾਣਾ ਖਾਣ ਤੋਂ ਬਾਅਦ ਆਪਣੀ ਰਸੋਈ ਦੇ ਵਿੱਚ ਸੈਲਫ ਤੇ ਹੀ ਜੂਠੇ ਭਾਂਡੇ ਉਹ ਛੱਡ ਦਿੰਦੇ ਸਨ ਤੇ ਆਪਣੇ ਘਰ ਦੇ ਜਿਹੜੀ ਰਸੋਈ ਦੀ ਕਿਚਨ ਹੈ ਜਿਹੜੀ, ਉਸ ਨੂੰ ਕਦੇ ਵੀ ਉਹ ਸਾਫ਼ ਨਹੀਂ ਕਰਦੇ ਸਨ। ਤੇ ਇੱਕ ਦਿਨ ਕੀ ਹੁੰਦਾ ਏ ਕਿ ਉਹਨਾਂ ਦੇ ਘਰ ਦੇ ਵਿੱਚ ਅਚਾਨਕ ਕੋਈ ਬਹੁਤ ਵੱਡੀ ਚੋਰੀ ਹੋ ਜਾਂਦੀ ਹੈ ਤੇ ਚੋਰੀ ਹੋਣ ਦੇ ਕਰਕੇ ਉਹਨਾਂ ਦੇ ਘਰ ਦਾ ਜਿੰਨਾ ਵੀ ਪੈਸਾ ਸੀ, ਸਮਾਨ ਸੀ, ਸਾਰਾ ਉਹ ਚੋਰੀ ਹੋ ਜਾਂਦਾ ਹੈ। ਤੇ ਚੋਰੀ ਦੇ ਕਰਕੇ ਉਹਨਾਂ ਦੇ ਜਿਹੜੇ ਘਰ ਦੇ ਹਾਲਾਤ ਨੇ ਬਹੁਤ ਹੀ ਜ਼ਿਆਦਾ ਬੁਰੇ ਹੋ ਜਾਂਦੇ ਨੇ, ਮਾੜੇ ਹੋ ਜਾਂਦੇ ਨੇ। ਉਹ ਸਿਰਫ ਜਾਣੇ ਅਣਜਾਣੇ ਦੇ ਵਿੱਚ ਸਾਡੀਆਂ ਕੁਝ ਗਲਤੀਆਂ ਹੁੰਦੀਆਂ ਨੇ ਜਿਨ੍ਹਾਂ ਕਰਕੇ ਸਾਨੂੰ ਇਸ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇਸ ਕਰਕੇ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਹੇ ਹਾਂ ਕਿ ਤੁਸੀਂ ਆਪਣੇ ਘਰ ਦੀ ਰਸੋਈ ਦੀ ਜਿਹੜੀ ਸੈਲਫ ਏ ਜਾਂ ਰਸੋਈ ਦੇ ਵਿੱਚ ਕਦੇ ਵੀ ਭੁੱਲ ਕੇ ਵੀ ਜਾਣੇ ਅਣਜਾਣੇ ਦੇ ਵਿੱਚ ਰੋਟੀ ਖਾਣਾ ਖਾਣ ਤੋਂ ਬਾਅਦ ਦੇ ਵਿੱਚ ਭਾਂਡੇ ਜਿਹੜੇ ਹੋਣਗੇ ਉਹ ਜੂਠੇ ਭਾਂਡੇ ਬਿਲਕੁਲ ਵੀ ਨਹੀਂ ਰੱਖਣੇ। ਕਿਉਂਕਿ ਹੁੰਦਾ ਕੀ ਹੈ ਕਿ ਕਈ ਵਾਰ ਸਾਡੇ ਘਰ ਦੇ ਵਿੱਚ ਕੋਈ ਪਰਿਵਾਰਿਕ ਮੈਂਬਰ ਜੌਬ ਕਰਦੇ ਆ ਜਾਂ ਕੋਈ ਕਾਰੋਬਾਰ ਸਾਡਾ ਕੰਮਕਾਰ ਤੋਂ ਲੇਟ ਆਉਂਦੇ ਆ ਤੇ ਲੇਟ ਆ ਕੇ ਉਹ ਲੇਟ ਰੋਟੀ ਖਾਂਦੇ ਆ ਤੇ ਰੋਟੀ ਖਾਣ ਤੋਂ ਬਾਅਦ ਦੇ ਵਿੱਚ ਜਿਹੜੇ ਬਰਤਨ ਹੁੰਦੇ ਆ ਉਹ ਸੈਲਫ ਤੇ ਜਾਂ ਫਿਰ ਰਸੋਈ ਦੇ ਵਿੱਚ ਹੀ ਜੂਠੇ ਛੱਡ ਦਿੰਦੇ ਨੇ। ਤੇ ਇਸੇ ਤਰੀਕੇ ਦੇ ਨਾਲ ਜੂਠੇ ਭਾਂਡੇ ਰੱਖ ਕੇ ਹੀ ਉਹ ਆਪਣਾ ਆਰਾਮ ਦੇ ਨਾਲ ਸੌਂ ਜਾਂਦੇ ਨੇ। ਤੇ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਭਾਂਡਿਆਂ ਨੂੰ ਸਾਫ਼ ਕਰਨ ਤੇ ਇੱਕ ਸੈਕਿੰਡ ਵੀ ਨਹੀਂ ਲੱਗਦਾ। ਜੇਕਰ ਅਸੀਂ ਭਾਂਡਿਆਂ ਨੂੰ ਬਿਲਕੁਲ ਸਾਫ਼ ਕਰਕੇ ਮਾਂਜ ਕੇ ਨਹੀਂ ਰੱਖਣਾ ਚਾਹੁੰਦੇ ਤਾਂ ਉਹਨਾਂ ਦੀ ਪਾਣੀ ਦੇ ਨਾਲ ਜਿਹੜੀ ਜੂਠ ਹੁੰਦੀ ਉਹਨਾਂ ਨੂੰ ਜੇਕਰ ਅਸੀਂ ਧੋ ਕੇ ਰੱਖ ਦਿੰਨੇ ਆ ਤਾਂ ਫਿਰ ਵੀ ਸਾਡੇ ਘਰ ਦੇ ਵਿੱਚ ਕਿਤੇ ਨਾ ਕਿਤੇ ਜੋ ਬਹੁਤੀਆਂ ਜ਼ਿਆਦੀਆਂ ਪ੍ਰੋਬਲਮ ਸਾਨੂੰ ਫੇਸ ਕਰਨੀਆਂ ਪੈਂਦੀਆਂ ਨੇ, ਉਹ ਨਹੀਂ ਫੇਸ ਕਰਨੀਆਂ ਪੈਂਦੀਆਂ। ਇਸੇ ਤਰੀਕੇ ਦੇ ਨਾਲ ਇੱਥੇ ਆਪਾਂ ਗੱਲ ਕਰ ਰਹੇ ਸੀ ਤਵੇ ਤੇ ਕੜਾਈ ਦੀ, ਤੇ ਇਸ ਤੋਂ ਇਲਾਵਾ ਆਪਾਂ ਆਪਣੇ ਘਰ ਦੇ ਝਾੜੂ ਦੀ ਵੀ ਗੱਲ ਕਰਦੇ ਹਾਂ ਕਿ ਸਾਨੂੰ ਆਪਣੇ ਘਰ ਦਾ ਜਿਹੜਾ ਝਾੜੂ ਏ, ਉਹ ਵੀ ਇਸ ਤਰੀਕੇ ਦੇ ਨਾਲ ਸਾਨੂੰ ਰੱਖਣਾ ਚਾਹੀਦਾ ਹੈ ਕਿ ਸਾਡੇ ਘਰ ਦੇ ਵਿੱਚ ਕੋਈ ਵੀ ਲੋਕ ਆਉਣ, ਗੈਸਟ ਆਉਣ, ਤਾਂ ਉਹਨਾਂ ਦੀ ਸਿੱਧੀ ਨਜ਼ਰ ਸਾਡੇ ਘਰ ਦੇ ਝਾੜੂ ਦੇ ਉੱਪਰ ਨਹੀਂ ਪੈਣੀ ਚਾਹੀਦੀ। ਸਾਨੂੰ ਇਸ ਗੱਲ ਦਾ ਵੀ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਝਾੜੂ ਸਾਡੇ ਘਰ ਦੀ ਬਰਕਤ ਦਾ ਪ੍ਰਤੀਕ ਹੁੰਦਾ ਹੈ। ਇਸ ਕਰਕੇ ਸਾਨੂੰ ਆਪਣੇ ਘਰ ਦੀ ਬਰਕਤ ਨੂੰ ਹਮੇਸ਼ਾ ਛੁਪਾ ਕੇ ਹੀ ਰੱਖਣਾ ਚਾਹੀਦਾ ਹੈ। ਇਸੇ ਤਰੀਕੇ ਦੇ ਨਾਲ ਸਾਡੇ ਘਰ ਦੇ ਜਿਹੜੀ ਕੜਾਈ ਤੇ ਤਵਾ ਹੈ, ਉਹਨਾਂ ਦੇ ਨਾਲ ਵੀ ਇਹ ਇੱਕ ਸਿੰਪਲ ਜਿਹਾ ਲੌਜਿਕ ਤੇ ਪ੍ਰੋਸੈਸ ਹੈ। ਉਹਨਾਂ ਨੂੰ ਵੀ ਇਸ ਤਰੀਕੇ ਦੇ ਨਾਲ ਰੱਖਣਾ ਚਾਹੀਦਾ ਹੈ ਕਿ ਜੇਕਰ ਸਾਡੇ ਘਰ ਦੀ ਕਿਚਨ ਦੇ ਵਿੱਚ ਕੋਈ ਵੀ ਆਉਂਦਾ ਹੈ ਤੇ ਉਹਨਾਂ ਦੀ ਨਜ਼ਰ ਸਾਡੀ ਕੜਾਈ ਤੇ ਤਵੇ ਤੇ ਨਹੀਂ ਪੈਣੀ ਚਾਹੀਦੀ, ਉਸ ਨੂੰ ਥੋੜਾ ਜਿਹਾ ਤੁਸੀਂ ਛੁਪਾ ਕੇ ਰੱਖੋ। ਜਿਵੇਂ ਕਿ ਤੁਹਾਨੂੰ ਦੱਸਿਆ ਹੋਇਆ ਕਿ ਉਸ ਦੇ ਉੱਪਰ ਥੋੜੀਆਂ ਥੋੜੀਆਂ ਤਾਂਤਰਿਕ ਕਿਰਿਆਵਾਂ ਕਈ ਲੋਕ ਇਸ ਤਰੀਕੇ ਦੇ ਅਨੁਸਾਰ ਕਰਦੇ ਨੇ। ਤੇ ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਅਲਮਾਰੀ ਹੈ ਭਾਂਡਿਆਂ ਨੂੰ ਜੋੜਨ ਵਾਲੀ, ਬਰਤਨ ਰੱਖਣ ਵਾਲੀ, ਤੇ ਤੁਸੀਂ ਉੱਥੇ ਵੀ ਛੁਪਾ ਕੇ ਇਹਨਾਂ ਦੋਨਾਂ ਚੀਜ਼ਾਂ ਨੂੰ ਕੰਮਕਾਰ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਇਹ ਤਾਂ ਸੀ ਜੀ ਤੁਹਾਡੇ ਕੰਮ ਆਉਣ ਵਾਲੀ ਜਾਣਕਾਰੀ, ਜੋ ਕਿ ਜਾਣੇ ਅਣਜਾਣੇ ਦੇ ਵਿੱਚ ਤੁਸੀਂ ਗਲਤੀਆਂ ਕਰਦੇ ਹੋ ਤੇ ਗਲਤੀਆਂ ਦੇ ਨਾਲ ਤੁਹਾਡੇ ਘਰ ਦੇ ਵਿੱਚ ਪ੍ਰੋਬਲਮ ਤੇ ਮੁਸ਼ਕਲਾਂ ਆਉਂਦੀਆਂ ਨੇ। ਜੇਕਰ ਤੁਸੀਂ ਵੀ ਇਹਨਾਂ ਗਲਤੀਆਂ ਨੂੰ ਕਰਦੇ ਹੋ ਤਾਂ ਅੱਜ ਹੀ ਇਹ ਗਲਤੀਆਂ ਸੁਧਾਰੋ, ਤਾਂ ਜੋ ਕਿ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋ ਜਾਣ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅੱਜ ਦੇ ਉਪਾਅ ਦੀ, ਜੋ ਕਿ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ, ਸਿੰਪਲ ਤੇ ਸਰਲ ਜਿਹਾ ਅਸੀਂ ਉਪਾਅ ਲੈ ਕੇ ਆਏ ਹਾਂ। ਇਸੇ ਤਰੀਕੇ ਦੇ ਨਾਲ ਜਿਹੜਾ ਉਪਾਅ ਬਹੁਤ ਹੀ ਜ਼ਿਆਦਾ ਸਿੰਪਲ ਹੈ ਤੇ ਇਸ ਨੂੰ ਤੁਸੀਂ ਕਰਨਾ ਕਿਵੇਂ ਆ, ਜਦੋਂ ਤੁਸੀਂ ਆਪਣੀ ਰਸੋਈ ਦੇ ਵਿੱਚੋਂ ਸਾਰੇ ਹੀ ਕੰਮ ਖਤਮ ਕਰ ਲਓਗੇ, ਸਾਫ਼ ਸਫਾਈ ਕਰ ਲਓਗੇ, ਸਮਝ ਲਓ ਕਿ ਤੁਹਾਡਾ ਸਾਰਾ ਪਰਿਵਾਰ ਬੜੇ ਆਰਾਮ ਦੀ ਨੀਂਦ ਸੌਂ ਰਿਹਾ ਹੈ, ਤਾਂ ਉਸ ਸਮੇਂ ਤੁਸੀਂ ਇਸ ਸਿੰਪਲ ਜਿਹੇ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਤੇ ਉਪਾਅ ਕਰਨ ਦੇ ਲਈ ਤੁਹਾਨੂੰ ਚਾਹੀਦਾ ਤਵਾ, ਜਿਹੜਾ ਤਵਾ ਚਾਹੀਦਾ ਤਵੇ ਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਸੁਕਾ ਲੈਣਾ ਤੇ ਸੁਕਾਉਣ ਤੋਂ ਬਾਅਦ ਦੇ ਵਿੱਚ ਤੁਹਾਨੂੰ ਚਾਹੀਦਾ ਇੱਕ ਤੇਜ ਪੱਤਾ, ਤੇ ਤੇਜ ਪੱਤੇ ਦੇ ਨਾਲ ਨਾਲ ਤੁਹਾਨੂੰ ਚਾਹੀਦੀਆਂ ਨੇ ਹਰੀਆਂ ਇਲਾਇਚੀਆਂ। ਜਿਹੜੀ ਹਰੀ ਇਲਾਇਚੀ ਉਹ ਵੀ ਤੁਸੀਂ ਇੱਕ ਲੈਣੀ ਹੈ ਤੇ ਜਿਹੜਾ ਤੇਜ ਪੱਤਾ ਲੈਣਾ ਉਹ ਵੀ ਤੁਸੀਂ ਇੱਕ ਹੀ ਲੈਣਾ ਹੋਵੇਗਾ। ਬਸ ਤੁਸੀਂ ਇੰਨਾ ਹੀ ਕੰਮ ਕਰਨਾ ਹੈ। ਘਰ ਦੇ ਵਿੱਚ ਸਾਰੇ ਕੰਮ ਕਾਰ ਕਰਨ ਤੋਂ ਬਾਅਦ, ਰਸੋਈ ਸਾਫ਼ ਕਰਨ ਤੋਂ ਬਾਅਦ, ਸੌਣ ਤੋਂ ਪਹਿਲਾਂ ਤੁਸੀਂ ਤਵੇ ਦੇ ਉੱਪਰ ਬਸ ਇਹ ਦੋ ਚੀਜ਼ਾਂ ਰੱਖ ਦੇਣੀਆਂ ਨੇ। ਪਹਿਲਾਂ ਤੇਜ ਪੱਤਾ ਰੱਖਣਾ, ਫਿਰ ਤੇਜ ਪੱਤੇ ਦੇ ਉੱਪਰ ਇੱਕ ਹਰੀ ਇਲਾਇਚੀ ਰੱਖ ਦੇਣੀ।
ਤੇ ਬਸ ਇੰਨਾ ਹੀ ਕੰਮ ਕਰਨਾ ਹੈ ਤੇ ਇੰਨਾ ਕੰਮ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣਾ ਆਰਾਮ ਦੇ ਨਾਲ ਸੌਣ ਦੇ ਲਈ ਚਲੇ ਜਾਣਾ ਹੈ। ਇਸ ਤਰੀਕੇ ਦੇ ਨਾਲ ਜੇਕਰ ਕੋਈ ਮਾਤਾਵਾਂ ਭੈਣਾਂ ਇਸ ਉਪਾਅ ਨੂੰ ਕਰਨਾ ਚਾਹੁੰਦੀਆਂ ਨੇ ਪਰ ਉਹ ਪੀਰੀਅਡ ਦੇ ਵਿੱਚ ਨੇ, ਤਾਂ ਉਸ ਸਮੇਂ ਉਹ ਜੇਕਰ ਇਹ ਉਪਾਅ ਕਰਨਾ ਚਾਹੁੰਦੀਆਂ ਤਾਂ ਉਹ ਘਰ ਦੇ ਕਿਸੇ ਹੋਰ ਪਰਿਵਾਰਿਕ ਮੈਂਬਰ ਨੂੰ ਕਹਿ ਕੇ ਵੀ ਇਹਨਾਂ ਦੋਨਾਂ ਚੀਜ਼ਾਂ ਨੂੰ ਤਵੇ ਦੇ ਉੱਪਰ ਰਖਾ ਸਕਦੀਆਂ ਨੇ, ਉਪਾਅ ਕਰਵਾ ਸਕਦੀਆਂ ਨੇ। ਤੇ ਇਸੇ ਤਰੀਕੇ ਦੇ ਨਾਲ ਸਾਰੀ ਰਾਤ ਉੱਥੇ ਤਵੇ ਨੂੰ ਪਏ ਰਹਿਣ ਦੇਣਾ ਤੇ ਅਗਲੇ ਦਿਨ ਜਦੋਂ ਤੁਸੀਂ ਸਵੇਰੇ ਉੱਠ ਕੇ ਆਪਣੀ ਗੈਸ ਚੁੱਲ੍ਹੇ ਤੇ ਚਾਹ ਬਣਾਉਣੀ ਹੋਵੇਗੀ, ਚਾਹ ਬਣਾਉਣ ਤੋਂ ਪਹਿਲਾਂ ਤੁਸੀਂ ਕੀ ਕਰਨਾ ਏ, ਉਸ ਤਵੇ ਨੂੰ ਚੁੱਕਣਾ ਹੈ, ਚੁੱਕ ਕੇ ਗੈਸ ਦੇ ਉੱਪਰ ਰੱਖ ਦੇਣਾ ਹੈ ਤੇ ਉਹ ਜਿਹੜਾ ਪੱਤਾ ਉਸ ਨੂੰ ਤੁਸੀਂ ਜਲਾ ਦੇਣਾ। ਚਾਹ ਬਣਾਉਣ ਤੋਂ ਪਹਿਲਾਂ ਤੁਸੀਂ ਇਹ ਆਪਣਾ ਜਿਹੜਾ ਪ੍ਰੋਸੈਸ ਹੈ ਉਪਾਅ ਦਾ, ਇਸ ਨੂੰ ਕਰਨਾ ਹੋਵੇਗਾ। ਇਸ ਉਪਾਅ ਨੂੰ ਤੁਸੀਂ ਨਿਰੰਤਰ ਕਰਕੇ ਦੇਖੋ ਕਿ ਰਾਤ ਦੇ ਸਮੇਂ ਤੁਸੀਂ ਇਸੇ ਸੇਮ ਪ੍ਰੋਸੈਸ ਦੇ ਨਾਲ ਤਵੇ ਦੇ ਉੱਪਰ ਤੇਜ ਪੱਤਾ ਤੇ ਇਲਾਇਚੀ ਰੱਖਣੀ ਹੈ ਤੇ ਅਗਲੇ ਦਿਨ ਦੀ ਸਵੇਰ ਇਸ ਨੂੰ ਤੁਸੀਂ ਚਾਹ ਬਣਾਉਣ ਤੋਂ ਪਹਿਲਾਂ, ਕਹਿਣ ਦਾ ਭਾਵ ਕਿ ਹੋਰ ਕੋਈ ਵੀ ਕੰਮ ਤੁਸੀਂ ਗੈਸ ਤੇ ਕਰਨਾ, ਕਰਨ ਤੋਂ ਪਹਿਲਾਂ ਇਹਨਾਂ ਨੂੰ ਤੁਸੀਂ ਜਲਾਉਣਾ ਹੋਵੇਗਾ।
ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਨੂੰ ਦੱਸਦੇ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਇੰਨਾ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹੋ ਆਪਣੇ ਦੁਸ਼ਮਣਾਂ ਤੋਂ, ਉਹ ਤੁਹਾਨੂੰ ਜਿਉਣ ਹੀ ਨਹੀਂ ਦੇ ਰਿਹਾ, ਇੰਨੀਆਂ ਜ਼ਿਆਦੀਆਂ ਮੁਸ਼ਕਲਾਂ ਤੇ ਪ੍ਰੋਬਲਮ ਉਹ ਤੁਹਾਡੇ ਲਈ ਪੈਦਾ ਕਰਦਾ ਹੈ। ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਭਾਵੇਂ ਤੁਹਾਡਾ ਦੁਸ਼ਮਣ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਲਈ ਦਿੱਕਤ ਪੈਦਾ ਕਰਦਾ ਹੈ ਨਾ, ਤੇ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਨਹੀਂ ਜ਼ਰੂਰਤ। ਤੁਹਾਨੂੰ ਇਹ ਇੱਕ ਛੋਟਾ ਜਿਹਾ ਉਪਾਅ ਕਰਨਾ ਪੈਣਾ ਹੈ। ਇਹ ਉਪਾਅ ਤੁਸੀਂ ਇੱਕ ਛੋਟੇ ਜਿਹੇ ਆਟੇ ਦੇ ਪੇੜੇ ਦੇ ਨਾਲ ਕਰਨਾ ਹੈ ਤੇ ਬਹੁਤ ਹੀ ਸਿੰਪਲ ਜਿਹਾ ਉਪਾਅ ਤੁਸੀਂ ਘਰ ਦੇ ਵਿੱਚ ਬੈਠ ਕੇ ਹੀ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਜਿਹੜਾ ਅਸੀਂ ਪੇੜਾ ਬਣਾਉਣਾ ਹੈ ਨਾ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਪਾਉਣ ਦੀ ਜ਼ਰੂਰਤ ਹੈ ਤੇ ਅਸੀਂ ਉਸ ਨੂੰ ਜਿਵੇਂ ਕਿ ਆਪਾਂ ਘਰ ਦੇ ਵਿੱਚ ਆਟਾ ਗੁੰਨਦੇ ਹਾਂ, ਥੋੜ੍ਹਾ ਜਿਹਾ ਸੁੱਕਾ ਆਟਾ ਲੈ ਕੇ ਉਸ ਨੂੰ ਗੁੰਨ ਕੇ ਉਸ ਦਾ ਇੱਕ ਛੋਟਾ ਜਿਹਾ ਅਸੀਂ ਪੇੜਾ ਬਣਾ ਲੈਣਾ। ਉਸ ਦਾ ਉਪਾਅ ਕਰਕੇ ਅਸੀਂ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹਾਂ। ਇਸੇ ਤਰ੍ਹਾਂ ਜੇਕਰ ਤੁਹਾਡੇ ਦੁਸ਼ਮਣ ਨੇ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਜਾਂ ਫਿਰ ਜਾਦੂ ਟੂਣਾ ਹੈ, ਉਹ ਵੀ ਖਤਮ ਹੋ ਜਾਵੇਗਾ। ਇਸੇ ਤਰ੍ਹਾਂ ਇਸ ਉਪਾਅ ਨੂੰ ਅਸੀਂ ਇਸ ਤਰੀਕੇ ਦੇ ਨਾਲ ਕਰਨਾ ਹੈ। ਅਸੀਂ ਥੋੜ੍ਹਾ ਜਿਹਾ ਸੁੱਕਾ ਆਟਾ ਲੈਣਾ, ਜਿਵੇਂ ਅਸੀਂ ਆਟਾ ਗੁੰਨਦੇ ਹਾਂ ਉਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਪਾ ਕੇ ਅਸੀਂ ਆਟਾ ਗੁੰਨ ਲੈਣਾ ਤੇ ਉਸ ਦਾ ਅਸੀਂ ਛੋਟਾ ਜਿਹਾ ਇੱਕ ਪੇੜਾ ਬਣਾ ਲੈਣਾ। ਪੇੜਾ ਬਣਾਉਣ ਤੋਂ ਬਾਅਦ ਦੇ ਵਿੱਚ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਹੋਰ ਚਾਹੀਦੇ ਨੇ ਥੋੜ੍ਹੇ ਜਿਹੇ ਚੌਲ। ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦੀ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਇਸ ਦੇ ਨਾਲ ਨਾਲ ਇੱਕ ਚਾਹੀਦਾ ਤੁਹਾਨੂੰ ਪਤਾਸਾ।
ਇਹ ਤਿੰਨੇ ਚੀਜ਼ਾਂ ਤੁਹਾਨੂੰ ਆਪਣੇ ਘਰ ਦੇ ਵਿੱਚ ਨਾਰਮਲ ਹੀ ਰਸੋਈ ਦੇ ਵਿੱਚ ਮਿਲ ਜਾਣਗੀਆਂ। ਜੇਕਰ ਤੁਹਾਡੇ ਘਰ ਦੇ ਵਿੱਚ ਨਹੀਂ ਹੈਗੀਆਂ ਤਾਂ ਤੁਸੀਂ ਜਾ ਕੇ ਬਾਜ਼ਾਰ ਤੋਂ ਵੀ ਲਿਆ ਸਕਦੇ ਹੋ, ਬਾਜ਼ਾਰ ਤੋਂ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਣਗੀਆਂ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਪਤਾਸਾ ਨਹੀਂ ਹੈਗਾ, ਤੁਸੀਂ ਬਾਜ਼ਾਰ ਤੋਂ ਲਿਆ ਸਕਦੇ ਹੋ। ਤੇ ਜਿਹੜੀ ਤੁਸੀਂ ਕਾਲੀ ਮਿਰਚ ਲੈਣੀ ਹੈ ਨਾ, ਉਹ ਤੁਸੀਂ ਪੀਸੀ ਹੋਈ ਨਹੀਂ ਲੈਣੀ, ਸਾਬਤ ਲੈਣੀ ਹੈ। ਇਸੇ ਤਰ੍ਹਾਂ ਜਿਹੜੀਆਂ ਤੁਸੀਂ ਕਾਲੀਆਂ ਮਿਰਚਾਂ ਲੈਣੀਆਂ ਨੇ ਨਾ, ਉਹ ਕਾਲੀਆਂ ਮਿਰਚਾਂ ਪੂਰੀਆਂ ਸਾਬਤ ਹੋਣੀਆਂ ਚਾਹੀਦੀਆਂ ਨੇ, ਟੁੱਟੀਆਂ ਹੋਈਆਂ ਨਹੀਂ ਹੋਣੀਆਂ ਚਾਹੀਦੀਆਂ। ਤੇ ਕਾਲੀ ਮਿਰਚ ਦੇ ਤੁਸੀਂ 3 ਦਾਣੇ ਲੈਣੇ ਨੇ। ਤੇ ਇਸ ਦੇ ਨਾਲ ਨਾਲ ਤੁਸੀਂ ਇੱਕ ਪਤਾਸਾ ਲੈ ਲੈਣਾ ਤੇ ਜਿਹੜੇ ਤੁਸੀਂ ਚੌਲ ਲੈਣੇ ਉਹ ਥੋੜ੍ਹੇ ਜਿਹੇ ਲੈਣੇ ਆ। ਕਹਿਣ ਦਾ ਭਾਵ ਕਿ ਤੁਸੀਂ ਇੱਕ ਮੁੱਠੀ ਚੌਲ ਲੈ ਸਕਦੇ ਹੋ ਜਾਂ ਇੱਕ ਮੁੱਠੀ ਤੋਂ ਘੱਟ ਵੀ। ਜਿਹੜੇ ਚੌਲ ਨੇ ਉਹ ਵੀ ਖੰਡਿਤ ਨਹੀਂ ਹੋਣੇ ਚਾਹੀਦੇ, ਜਿਹੜੇ ਸਾਬਤ ਥੋੜ੍ਹੇ ਜਿਹੇ ਵੱਡੇ ਦਾਣੇ ਵਾਲੇ ਚੌਲ ਹੁੰਦੇ ਆ ਉਹ ਤੁਸੀਂ ਲੈਣੇ ਨੇ। ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਆਟਾ ਗੁੰਨ ਕੇ ਇੱਕ ਪੇੜਾ ਤਿਆਰ ਕੀਤਾ, ਉਹ ਪੇੜਾ ਗੋਲ ਆਕਾਰ ਦਾ ਹੁੰਦਾ, ਜਿਵੇਂ ਕਿ ਅਸੀਂ ਰੋਟੀ ਬਣਾਉਣ ਦੇ ਲਈ ਕਰਦੇ ਹਾਂ। ਉਸ ਤੋਂ ਬਾਅਦ ਦੇ ਵਿੱਚ ਉਸ ਪੇੜੇ ਨੂੰ ਤੁਸੀਂ ਥੋੜ੍ਹਾ ਜਿਹਾ ਚੌੜਾ ਕਰ ਲੈਣਾ, ਵਿਚਕਾਰ ਦੀ ਇੱਕ ਜਿਵੇਂ ਲਗਾ ਲਓ ਵੀ ਆਪਾਂ ਰੋਟੀ ਬਣਾਉਣ ਦੇ ਲਈ ਇੱਕ ਚੋਣ ਬਣਾਉਣੀ ਆ, ਤੇ ਉਸੇ ਤਰੀਕੇ ਦੇ ਨਾਲ ਤੁਸੀਂ ਉਸ ਪੇੜੇ ਨੂੰ ਬਣਾ ਲੈਣਾ। ਤੇ ਉਸ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਪਾਉਣੀਆਂ ਨੇ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਤੁਸੀਂ ਇੱਕੋ ਵਾਰ ਨਹੀਂ ਪਾਉਣੀਆਂ, ਤੁਸੀਂ ਇੱਕ ਇੱਕ ਕਰਕੇ ਪਾਉਣੀ। ਇਸੇ ਤਰੀਕੇ ਦੇ ਨਾਲ ਜਿਹੜੀਆਂ ਤੁਸੀਂ ਕਾਲੀਆਂ ਮਿਰਚਾਂ ਪਾਉਣੀਆਂ ਨੇ ਨਾ, ਜਿਵੇਂ ਜੇਕਰ ਤਾਂ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਸਮਝ ਲਓ ਕਿ ਤੁਹਾਡੇ ਦੁਸ਼ਮਣ ਦਾ ਨਾਮ ਰਾਮ ਹੈ। ਤੁਸੀਂ ਇੱਕ ਕਾਲੀ ਮਿਰਚ ਨੂੰ ਚੁੱਕੋਗੇ, ਤੁਸੀਂ ਬੋਲੋਗੇ ਰਾਮ ਨਾਸ਼, ਤੇ ਉਸ ਕਾਲੀ ਮਿਰਚ ਨੂੰ ਆਟੇ ਦੀ ਜਿਹੜੀ ਚੂਨ ਬਣਾਈ ਉੱਥੇ ਰੱਖ ਦੇਣੀ ਹੈ। ਫਿਰ ਅਗਲੀ ਕਾਲੀ ਮਿਰਚ ਚੁੱਕਣੀ ਹੈ, ਬੋਲਣਾ ਰਾਮ ਨਾਸ਼, ਫਿਰ ਉਹਨੂੰ ਰੱਖ ਦੇਣਾ। ਇਸੇ ਪ੍ਰੋਸੈਸ ਦੇ ਨਾਲ ਤੁਸੀਂ ਤਿੰਨੇ ਕਾਲੀ ਮਿਰਚ ਦੇ ਦਾਣੇ ਉੱਥੇ ਰੱਖ ਦੇਣੇ ਨੇ ਆਟੇ ਦੀ ਚੂਨ ਦੇ ਉੱਪਰ। ਇਸ ਤਰੀਕੇ ਦੇ ਨਾਲ ਇਹ ਕਾਲੀ ਮਿਰਚ ਪਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਪਤਾਸਾ ਪਾਉਣਾ ਹੈ ਨਾ, ਪਤਾਸੇ ਨੂੰ ਪਾਉਂਦੇ ਸਮੇਂ ਵੀ ਤੁਸੀਂ ਬੋਲਣਾ ਹੈ ਤੇ ਜਿਹੜੀ ਤੁਸੀਂ ਪਾਉਣੀ ਹੈ ਚੌਲ, ਚੌਲ ਪਾਉਂਦੇ ਸਮੇਂ ਵੀ ਤੁਸੀਂ ਬੋਲਣਾ ਹੈ। ਤੁਸੀਂ ਚੌਲਾਂ ਨੂੰ ਇੱਕੋ ਵਾਰ ਦੇ ਵਿੱਚ ਪਾ ਦੇਣਾ ਤੇ ਪਤਾਸੇ ਨੂੰ ਵੀ। ਇਹ ਸਾਰੀਆਂ ਚੀਜ਼ਾਂ ਤੁਸੀਂ ਆਟੇ ਦੇ ਉਸ ਪੇੜੇ ਦੇ ਵਿੱਚ ਪਾ ਕੇ ਤੇ ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਕਵਰ ਕਰ ਦੇਣਾ। ਜੋ ਤੁਸੀਂ ਪੇੜਾ ਲਿਆ ਨਾ, ਉਸ ਨੂੰ ਤੁਸੀਂ ਫੋਲਡ ਕਰਕੇ ਇਹਨਾਂ ਚੀਜ਼ਾਂ ਨੂੰ ਕਵਰ ਕਰ ਦੇਣਾ, ਜਿਵੇਂ ਕਿ ਆਪਾਂ ਘਰ ਦੇ ਵਿੱਚ ਕੋਈ ਵੀ ਪਰੌਂਠੇ ਤਿਆਰ ਕਰਦੇ ਹਾਂ, ਵਿੱਚ ਸਟਫਿੰਗ ਭਰ ਕੇ ਉਹਨਾਂ ਨੂੰ ਕਵਰ ਕਰਕੇ ਪਰੌਂਠਾ ਤਿਆਰ ਕਰਦੇ ਹਾਂ। ਇਸ ਤਰੀਕੇ ਦੇ ਨਾਲ ਤੁਸੀਂ ਇਹ ਸਾਰੀ ਮਟੀਰੀਅਲ ਨੂੰ ਪਾ ਕੇ, ਸਾਰੀਆਂ ਚੀਜ਼ਾਂ ਨੂੰ ਪਾ ਕੇ ਉਸ ਪੇੜੇ ਨੂੰ ਤੁਸੀਂ ਕਵਰ ਕਰ ਦੇਣਾ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਜਿਹੜੀਆਂ ਤੁਸੀਂ ਤਿੰਨੇ ਚਾਰੇ ਚੀਜ਼ਾਂ ਪਾਈਆਂ ਨੇ ਪੇੜੇ ਦੇ ਵਿੱਚ, ਉਹ ਬਾਹਰ ਦਿਖਾਈ ਨਹੀਂ ਦੇਣੀਆਂ ਚਾਹੀਦੀਆਂ। ਇਸ ਤਰੀਕੇ ਦੇ ਨਾਲ ਇਸ ਨੂੰ ਕਵਰ ਕਰਨ ਤੋਂ ਬਾਅਦ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਦੇ ਫੈਮਿਲੀ ਮੈਂਬਰ ਦੇ ਉੱਪਰ ਜਾਂ ਫਿਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ, ਜੇਕਰ ਤੁਸੀਂ ਜਿਵੇਂ ਆਪਣੇ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਉਸ ਦਾ ਨਾਮ ਲੈ ਕੇ ਉਸ ਫੈਮਿਲੀ ਮੈਂਬਰ ਦੇ ਉੱਪਰ ਦੀ ਇਸ ਪੇੜੇ ਨੂੰ ਤੁਸੀਂ 7 ਵਾਰ ਤੁਸੀਂ ਵਾਰ ਦੇਣਾ ਆਪਣੇ ਦੁਸ਼ਮਣ ਦਾ ਨਾਮ ਲੈਂਦੇ ਲੈਂਦੇ।
ਤੇ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲੈ ਰਹੇ ਹੋ ਨਾ, ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਉਹੀ ਦੁਸ਼ਮਣ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋਵੇਗਾ ਤੇ ਉਸ ਦਾ ਕੀਤਾ ਕਰਾਇਆ ਤੁਹਾਡਾ ਦੂਰ ਹੋ ਜਾਵੇਗਾ। ਇਹ ਨਹੀਂ ਹੈ ਕਿ ਤੁਸੀਂ ਇੱਕ ਉਪਾਅ ਦੇ ਨਾਲ ਸਾਰੇ ਦੁਸ਼ਮਣਾਂ ਨੂੰ ਹੀ ਦੂਰ ਕਰ ਦਿਓ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਦੁਸ਼ਮਣਾਂ ਨੂੰ ਜਾਣਦੇ ਹੀ ਨਹੀਂ, ਤੁਹਾਡੇ ਦੁਸ਼ਮਣ ਕੌਣ ਨੇ, ਜਿਨ੍ਹਾਂ ਨੇ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਹੋਇਆ, ਕਹਿਣ ਦਾ ਭਾਵ ਕਿ ਤੁਹਾਡੇ ਗੁਪਤ ਦੁਸ਼ਮਣ ਨੇ, ਤਾਂ ਉਹ ਲੋਕ ਇਸ ਉਪਾਅ ਨੂੰ ਕਿਵੇਂ ਕਰ ਸਕਦੇ ਨੇ? ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਗੁਪਤ ਦੁਸ਼ਮਣਾਂ ਨੂੰ ਨਸ਼ਟ ਕਰਨ ਦੇ ਲਈ ਇਹ ਉਪਾਅ ਕਰਨਾ ਹੈ ਨਾ, ਤੇ ਇਹ ਉਪਾਅ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਕਰਨਾ ਹੈ। ਜਿਵੇਂ ਕਿ ਪਹਿਲਾਂ ਤੁਸੀਂ ਆਟੇ ਦੇ ਜਿਹੜਾ ਪੇੜ ਹੈ ਉਸ ਦੇ ਵਿੱਚ ਜੋ ਵੀ ਤੁਸੀਂ ਸਮਾਨ ਆਪਾਂ ਇਸ ਉਪਾਅ ਨੂੰ ਕਰਨ ਦੇ ਲਈ ਪਾਇਆ ਤੇ ਤੁਸੀਂ ਉੱਥੇ ਬੋਲਿਆ ਆਪਣੇ ਦੁਸ਼ਮਣ ਦਾ ਨਾਮ। ਜਿਵੇਂ ਕਿ ਤੁਸੀਂ ਗੁਪਤ ਦੁਸ਼ਮਣ ਦੇ ਲਈ ਕਰ ਰਹੇ ਹੋ ਇਸ ਉਪਾਅ ਨੂੰ, ਤਾਂ ਤੁਸੀਂ ਬੋਲਣਾ ਦੁਸ਼ਮਣ ਨਾਸ਼। ਦੁਸ਼ਮਣ ਨਾਸ਼ ਕਰਕੇ ਤੁਸੀਂ ਇਹ ਸਾਰੇ ਸਮਾਨ ਨੂੰ ਆਟੇ ਦੇ ਪੇੜੇ ਦੇ ਵਿੱਚ ਪਾ ਕੇ ਤੁਸੀਂ ਕਵਰ ਕਰ ਦੇਣਾ। ਇਸ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਕਵਰ ਕਰਕੇ ਤੇ ਤੁਸੀਂ ਇਸ ਨੂੰ ਆਪਣੇ ਉੱਪਰੋਂ 7 ਵਾਰ ਤੁਸੀਂ ਘੁਮਾ ਦੇਣਾ। ਕਹਿਣ ਦਾ ਭਾਵ ਕਿ ਐਂਟੀ ਕਲੋਕਵਾਈਜ਼ ਤੁਸੀਂ 7 ਵਾਰ ਆਪਣੇ ਸਿਰ ਤੋਂ ਵਾਰ ਲੈਣਾ। ਤੇ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਤੋਂ ਬਾਹਰ ਇਸ ਆਟੇ ਦੇ ਪੇੜੇ ਨੂੰ ਲੈ ਜਾਣਾ, ਜਿਸ ਦੇ ਵਿੱਚ ਤੁਸੀਂ ਸਾਰਾ ਸਮਾਨ ਪਾ ਕੇ ਕਵਰ ਕੀਤਾ ਸੀ, ਤੇ ਇਸ ਨੂੰ ਆਪਣੇ ਘਰ ਤੋਂ ਬਾਹਰ ਇੱਕ ਅਜਿਹੀ ਜਗ੍ਹਾ ਤੇ ਤੁਸੀਂ ਸੁੱਟਣਾ ਜਿੱਥੇ ਕਚਰਾ ਹੋਵੇ, ਕਹਿਣ ਦਾ ਭਾਵ ਕਿ ਜਿੱਥੇ ਬਹੁਤ ਸਾਰਾ ਕੂੜਾ ਕਰਕਟ ਹੋਵੇ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇਸ ਨੂੰ ਤੁਸੀਂ ਪਾਣੀ ਦੇ ਵਿੱਚ ਨਹੀਂ ਵਹਾਉਣਾ, ਜਿਵੇਂ ਆਪਾਂ ਚੱਲਦੇ ਪਾਣੀ ਦੇ ਵਿੱਚ ਪਾ ਦਿੰਦੇ ਹਾਂ, ਉਹ ਨਹੀਂ ਕਰਨਾ। ਇਸ ਨੂੰ ਬਸ ਇਹ ਧਿਆਨ ਰੱਖਣਾ ਵੀ ਪਾਣੀ ਦੇ ਵਿੱਚ ਪਾਉਣਾ ਹੀ ਨਹੀਂ, ਚਾਹੇ ਉਹ ਸਾਫ਼ ਹੋਵੇ ਚਾਹੇ ਉਹ ਗੰਦਾ ਹੋਵੇ। ਇਸ ਤਰੀਕੇ ਦੇ ਨਾਲ ਜਿਵੇਂ ਆਪਾਂ ਜਾਣਦੇ ਹਾਂ ਕਿ ਆਪਣੇ ਸ਼ਹਿਰ ਦੇ ਆਸ-ਪਾਸ ਜਾਂ ਆਪਣੀ ਕਲੋਨੀ ਦੇ ਆਸ-ਪਾਸ ਕੋਈ ਗੰਦਗੀ ਦਾ ਢੇਰ ਹੁੰਦਾ, ਕੂੜੇ ਕਰਕਟ ਦਾ ਢੇਰ ਹੁੰਦਾ, ਉੱਥੇ ਅਸੀਂ ਇਸ ਨੂੰ ਆਸਾਨੀ ਦੇ ਨਾਲ ਸੁੱਟ ਸਕਦੇ ਹਾਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਆਟੇ ਦੇ ਪੇੜੇ ਨੂੰ ਅਸੀਂ ਸੁੱਟ ਕੇ ਕਿਸ ਸਮੇਂ ਆਉਣਾ, ਕਿ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਦਿਨ। ਇਸ ਉਪਾਅ ਨੂੰ ਅਸੀਂ ਮੰਗਲਵਾਰ, ਬੁੱਧਵਾਰ ਤੇ ਸ਼ਨੀਵਾਰ 3 ਦਿਨਾਂ ਦੇ ਵਿੱਚੋਂ ਕਿਸੇ ਵੀ ਦਿਨ ਕਰ ਸਕਦੇ ਹਾਂ। ਜਿਹੜੇ ਵੀ ਦਿਨ ਸਾਨੂੰ ਸਮਾਂ ਲੱਗਦਾ ਉਸੇ ਦਿਨ ਹੀ ਅਸੀਂ ਇਸ ਉਪਾਅ ਨੂੰ ਕਰ ਸਕਦੇ ਹਾਂ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਫੈਮਿਲੀ ਮੈਂਬਰ ਦੇ ਵਿੱਚ ਕਿਸੇ ਦੀ ਤਬੀਅਤ ਖਰਾਬ ਹੋ ਗਈ ਅਚਾਨਕ, ਜੋ ਕਿ ਤੁਹਾਨੂੰ ਲੱਗਦਾ ਹੈ ਕਿ ਨਹੀਂ ਹੋਣੀ ਚਾਹੀਦੀ ਸੀਗੀ, ਉਸ ਦੇ ਉੱਪਰੋਂ ਤੁਸੀਂ ਇਸ ਉਪਾਅ ਨੂੰ ਕਰਕੇ 7 ਵਾਰ ਵਾਰ ਕੇ ਤੁਸੀਂ ਉਸ 'ਤੇ ਵੀ ਇਹ ਉਪਾਅ ਕਰ ਸਕਦੇ ਹੋ, ਸ਼ਤਰੂ ਨਾਸ਼ ਦੁਸ਼ਮਣ ਨਾਸ਼ ਬੋਲਦੇ ਹੋਏ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਇਸ ਆਟੇ ਦੇ ਪੇੜੇ ਨੂੰ ਕਚਰੇ ਕੂੜੇ ਕਰਕਟ 'ਤੇ ਸੁੱਟ ਕੇ ਆਉਣਾ ਹੈ ਨਾ, ਉਦੋਂ ਤੁਸੀਂ ਸੁੱਟਦੇ ਸਮੇਂ, ਘਰ ਵਾਪਸ ਆਉਂਦੇ ਸਮੇਂ ਪਿੱਛੇ ਮੁੜ ਕੇ ਤੁਸੀਂ ਬਿਲਕੁਲ ਵੀ ਨਹੀਂ ਦੇਖਣਾ। ਬਸ ਇੰਨਾ ਹੀ ਤੁਸੀਂ ਇਹ ਉਪਾਅ ਕਰਨਾ ਹੈ ਤੇ ਇਹ ਉਪਾਅ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਜਿਹੜੀ ਸ਼ਤਰੂ ਨਾਮ ਦੀ, ਜੋ ਦੁਸ਼ਮਣ ਨਾਮ ਦੀ ਬਿਮਾਰੀ ਹੈ ਨਾ, ਉਹ ਖਤਮ ਹੋ ਜਾਵੇਗੀ।
ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਜੋ ਵਿਅਕਤੀ ਬਿਮਾਰ ਸੀ, ਪਰੇਸ਼ਾਨ ਸੀ, ਉਹਦੀ ਸਿਹਤ ਵੀ ਠੀਕ ਰਹਿਣ ਲੱਗ ਜਾਏਗੀ। ਉਸ ਵਿਅਕਤੀ ਦੀ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਕਿਸਮਤ ਚਮਕ ਜਾਵੇਗੀ। ਇਸ ਦੇ ਨਾਲ ਨਾਲ ਜੇਕਰ ਤੁਹਾਡੇ ਦੁਸ਼ਮਣਾਂ ਨੇ ਤੁਹਾਡੇ ਉੱਪਰ ਕੁਝ ਨਾ ਕੁਝ ਕੀਤਾ ਕਰਵਾਇਆ ਸੀ ਨਾ, ਤੇ ਉਹ ਵੀ ਦੂਰ ਹੋ ਜਾਵੇਗਾ। ਉਸ ਦਾ ਜੋ ਤੁਹਾਡੇ ਉੱਪਰ ਪ੍ਰਭਾਵ ਪਿਆ ਸੀ ਉਹ ਵੀ ਦੂਰ ਹੋ ਜਾਵੇਗਾ। ਇਹ ਬਹੁਤ ਹੀ ਜ਼ਿਆਦਾ ਜ਼ਬਰਦਸਤ ਤੇ ਘਰੇਲੂ ਜਿਹਾ ਸਿੰਪਲ ਜਿਹਾ ਟੋਟਕਾ ਹੈ ਜੋ ਕਿ ਤੁਹਾਡੀਆਂ ਲੱਖਾਂ ਤੇ ਕਰੋੜਾਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਫੈਮਿਲੀ ਮੈਂਬਰ ਬਿਮਾਰ ਹੈ, ਤੁਸੀਂ ਇਸ ਉਪਾਅ ਨੂੰ ਕੀਤਾ, ਜਿਵੇਂ ਮੰਨ ਲਓ ਕਿ ਮੰਗਲਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕੀਤਾ ਤੇ ਉਸ ਨੂੰ 100% ਦੇ ਵਿੱਚੋਂ ਮੰਨ ਲਓ ਕਿ 20 ਕੁ ਪੈਸੇ ਉਸ ਨੂੰ ਫਰਕ ਪਿਆ, ਤੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਇਸ ਉਪਾਅ ਦੇ ਨਾਲ ਤੋਂ ਉਸ ਇਨਸਾਨ ਨੂੰ 20 ਕੁ ਪੈਸੇ ਫਰਕ ਹੈ, ਤਾਂ ਤੁਸੀਂ ਬੁੱਧਵਾਰ ਦੇ ਦਿਨ ਅਗਲੇ ਦਿਨ ਵੀ ਇਸ ਉਪਾਅ ਨੂੰ ਇਸੇ ਹੀ ਪ੍ਰੋਸੈਸ ਦੇ ਨਾਲ ਦੁਬਾਰਾ ਤੋਂ ਰਿਪੀਟ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਹਫ਼ਤੇ ਦੇ ਵਿੱਚ ਮੰਗਲਵਾਰ, ਬੁੱਧਵਾਰ ਤੇ ਸ਼ਨੀਵਾਰ, ਇਹ ਦਿਨਾਂ ਦੇ ਵਿੱਚ ਤੁਸੀਂ ਇਹ ਉਪਾਅ ਨੂੰ ਕਰ ਸਕਦੇ ਹੋ। ਇਸ ਦੇ ਨਾਲ ਨਾਲ ਤੁਹਾਡੀਆਂ ਪਰੇਸ਼ਾਨੀਆਂ ਦੂਰ ਹੋਣ ਦੇ ਨਾਲ ਨਾਲ ਜਿਹੜਾ ਤੁਹਾਡੇ ਘਰ ਦੇ ਵਿੱਚ ਵਿਅਕਤੀ ਬਿਮਾਰ ਚੱਲ ਰਿਹਾ ਫੈਮਿਲੀ ਮੈਂਬਰ, ਉਸ ਦੇ ਉੱਪਰ ਜੋ ਕੀਤਾ ਕਰਵਾਇਆ ਉਹ ਵੀ ਦੂਰ ਹੋਵੇਗਾ ਤੇ ਉਸ ਦੀ ਜੋ ਸਿਹਤ ਹੈ ਉਹ ਵੀ ਬਿਲਕੁਲ ਹੀ ਤੰਦਰੁਸਤ ਹੋ ਜਾਵੇਗੀ। ਇਹ ਬਹੁਤ ਹੀ ਜ਼ਿਆਦਾ ਜ਼ਬਰਦਸਤ ਤੇ ਸਿੰਪਲ ਜਿਹਾ ਟੋਟਕਾ ਹੈ ਜਿਸ ਨੂੰ ਅਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਆਸਾਨੀ ਦੇ ਨਾਲ ਕਰ ਸਕਦੇ ਹਾਂ। ਸਾਡਾ ਇੱਕ ਵੀ ਰੁਪਈਆ ਖਰਚ ਨਹੀਂ ਹੋਣ ਵਾਲਾ। ਸਾਡੇ ਘਰ ਦੇ ਵਿੱਚ ਪਈਆਂ ਹੀ ਅਜਿਹੀਆਂ ਕੁਝ ਚੀਜ਼ਾਂ ਦੇ ਨਾਲ ਅਸੀਂ ਇਸ ਉਪਾਅ ਨੂੰ ਕਰ ਸਕਦੇ ਹਾਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ।